ਅੱਜ ਮੈਂ ਮੋਟੇ ਜਿਹੇ ਰੂਪ ਵਿੱਚ ਬੇਨਤੀ ਕਰਦਾ, ਪੰਜਾਬ ਨੂੰ 176 ਬੰਦੇ ਬਚਾ ਸਕਦੇ ਨੇ। ਪੰਜਾਬ ਨੂੰ 176 ਬੰਦੇ, ਸਾਰੇ ਪੰਜਾਬ ਨੂੰ ਜ਼ੋਰ ਲਾਉਣ ਦੀ ਲੋੜ ਨਹੀਂ ਹੈ। ਮੈਨੂੰ ਤੁਹਾਨੂੰ ਕੋਈ ਲੋੜ ਨਹੀਂ ਪੰਜਾਬ ਨੂੰ ਵੀ ਆਪਾਂ ਚੁੱਪ ਕਰਕੇ ਬਹਿ ਕੇ ਆਪਣੇ ਘਰਾਂ ਵਿੱਚ ਕਮਾਈ ਕਰੀਏ। 176 ਬੰਦੇ ਅੱਜ ਵੀ ਪੰਜਾਬ ਨੂੰ ਬਚਾ ਸਕਦੇ ਨੇ। 176 ਪਤਾ ਕਿਹੜੇ? ਤੁਹਾਡੇ 117 ਐਮਐਲਏ, 13 ਤੁਹਾਡੇ ਐਮਪੀ, 23 ਤੁਹਾਡੇ ਡੀਸੀ ਤੇ 23 ਤੁਹਾਡੇ ਐਸਐਸਪੀ। ਇਹਨਾਂ ਦੀ ਟੋਟਲ ਗਿਣਤੀ 176 ਬਣਦੀ ਹੈ। ਜੇ ਕਿਤੇ ਇਹ 176 ਬੰਦੇ ਰੱਬ ਨੂੰ ਮੰਨਣ ਵਾਲੇ ਹੋਣ, ਸੱਚ ਬੋਲਣ ਵਾਲੇ ਹੋਣ, ਨਾ ਸਮੈਕ ਵੇਚਣ ਵਾਲਿਆਂ ਤੋਂ ਹਫਤਾ ਲੈਣ ਤੇ ਨਾ ਵੇਚਣ ਦੇਣ, ਮੈਂ ਕਹਿੰਦਾ 176 ਬੰਦੇ ਇੱਕ ਘੰਟੇ ਦੇ ਵਿੱਚ ਵਿੱਚ ਪੰਜਾਬ ਬਚਾ ਸਕਦੇ ਨੇ, ਇੱਕ ਘੰਟੇ ਦੇ ਵਿੱਚ ਵਿੱਚ। ਪਰ ਯਾਦ ਰੱਖਿਓ, ਕਦੇ ਅੰਮ੍ਰਿਤ ਛਕਾ ਕੇ ਸਰਕਾਰਾਂ ਨਹੀਂ ਚੱਲਦੀਆਂ, ਨਸ਼ੇ ਵੇਚ ਕੇ ਸਰਕਾਰਾਂ ਚੱਲਦੀਆਂ।